ਸਰ ਸੁਰਜੀਤ ਸਿੰਘ ਜੀ ਰੱਖੜਾ, ਬੋਲੇ ਸੋ ਨਿਹਾਲ। ਸ਼ਰਮਾ ਜੀ ਨੇ ਸਾਰੀ ਸੰਗਤ ਸਵਾਗਤ ਕਰ ਰਹੀ ਹੈ, ਜੀ ਆਇਆਂ ਨੂੰ। ਤੇ ਮੈਂ ਗੱਲ ਕਰ ਰਿਹਾ ਸੀ ਕਿ ਸਾਰੀਆਂ ਪਾਰਟੀਆਂ ਨੇ ਜਿਸ ਤਰ੍ਹਾਂ ਉਮੀਦਵਾਰ ਦਿੱਤੇ, ਮੈਂ ਗੱਲ ਕਰ ਰਿਹਾ ਸੀ ਕਿ ਐਨ ਕੇ ਸ਼ਰਮਾ ਜੀ ਦਾ ਜੀਵਨ, ਉਹਨਾਂ ਦੇ ਪਾਰਟੀ ਪ੍ਰਤੀ ਕੀਤੇ ਕੰਮ ਆ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਰਾਜ ਕਰੇਗਾ, ਰਾਜ ਕਰੇਗਾ। ਦੇਸ਼ ਤੇ
ਕਚਹਿਰੀ ਤਹਿਸੀਲਦਾਰ ਨੂੰ ਕਹੋ, ਨਾਲੇ ਤਹਿਸੀਲਦਾਰ ਨਾ ਕਹੋ, ਮੈਨੂੰ ਤਾਂ ਕਿਸੇ ਹੋਰ ਵੱਡੇ ਅਫਸਰ ਨੂੰ ਕਹਾ ਲਓ। ਆਪਾਂ ਲੋਕਾਂ ਦਾ ਥਾਣੇ ਕਚਹਿਰੀਆਂ ਦੇ ਕੰਮਾਂ ਦੀ ਲੋੜ ਹੈ। ਮੈਂ ਸਮਝਦਾ ਜੇ ਕਹਿੰਦੇ ਨੇ ਸਾਡੇ ਜਿਹੜੀ ਕੋਠੀ 'ਚ ਪਟਿਆਲੇ ਬੈਠਾ ਹੈ, ਉਹਦੇ ਸਹੁਰੇ ਪਰਿਵਾਰ ਦੀ ਕੋਠੀ ਆ। ਇਹਦੀਆਂ ਜਿਹੜੀ ਸਹੁਰੇ ਪਰਿਵਾਰ 'ਚ ਇਹਦੇ ਸਾਲਾ ਕੋਈ ਹੈ ਨਹੀਂ, ਤਿੰਨ ਭੈਣਾਂ ਹੀ ਭੈਣਾਂ ਨੇ, ਦੂਜੀਆਂ ਸਾਲੀਆਂ ਦਾ। ਤੀਜੀ ਇਹਨਾਂ ਦੀ ਚਮਕੌਰ ਸਾਹਿਬ ਏਰੀਏ 'ਚ ਜ਼ਮੀਨ ਸੀਗੀ ਇਹਦੇ ਸਹੁਰੇ ਪਰਿਵਾਰ ਦੀ। ਦਰਜ ਹੋ ਗਿਆ, ਹੁਣ ਤੁਸੀਂ ਪਿੱਛੇ ਅਖਬਾਰ 'ਚ ਪੜ੍ਹਿਆ, 3 ਸਾਲ ਦੀ ਸਜ਼ਾ ਹੋ ਗਈ ਉਹਦੇ 'ਚ ਇਹਨੂੰ। ਹੁਣ ਸਜ਼ਾ ਭੁਗਤ ਰਿਹਾ, ਨਾਲ ਹੁਣ ਹਾਈ ਕੋਰਟ ਤੋਂ ਇਹਨੂੰ ਜ਼ਮਾਨਤ ਮਿਲੀ ਹੈ, ਜ਼ਮਾਨਤ ਤੇ ਬਾਹਰ ਆਇਆ ਹੋਇਆ। ਮੈਂ ਸਮਝਦਾ ਕਿ ਇਹੋ ਜਿਹਾ ਕਿਰਦਾਰ ਦਾ ਇਹ ਬੰਦਾ ਜਿਹੜਾ ਆਮ ਪਾਰਟੀ ਦਾ। ਦੂਜੀ ਤੁਸੀਂ ਐਨ ਕੇ ਸ਼ਰਮੇ ਦੀ ਜੇ ਮੈਂ ਗੱਲ ਕਰਾਂ, ਮੈਂ ਤੁਹਾਨੂੰ ਕੋਈ ਗੱਲ ਕਹਾਂ, ਤੁਸੀਂ ਹੈ, ਤੁਹਾਡੀ ਡੇਰਾ ਬਸੀ ਹੈ, ਲਾਲੜੂ ਹੈ, ਕੋਈ ਰਿਸ਼ਤੇਦਾਰੀ ਹੈ, ਚਾਹੇ ਕਾਂਗਰਸੀ ਨੂੰ ਪੁੱਛ ਲਿਓ ਵੀ ਐਨ ਕੇ ਸ਼ਰਮੇ ਦਾ ਕਿਰਦਾਰ ਕੀ ਹੈ, ਐਨ ਕੇ ਸ਼ਰਮੇ ਦੇ ਕੰਮਕਾਰ ਕੀ ਨੇ। ਹੋ ਸਕਦੇ ਨੇ, ਪਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਤੁਹਾਡੇ ਮਤਭੇਦ ਨਹੀਂ ਹੋ ਸਕਦੇ। ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਜਿੱਤ ਪ੍ਰਾਪਤ ਕਰਾਈਏ, ਕਿਉਂਕਿ ਆਪਾਂ ਬੜੇ ਸਮੇਂ ਤੋਂ 2002 ਤੋਂ ਐਮਐਲਏ ਰਹੇ, 2002 ਤੋਂ ਬਾਅਦ ਅੱਜ 24 ਆ ਗਈ, 22 ਸਾਲ ਹੋ ਗਏ ਆਪਣਾ ਐਮਐਲਏ ਨਹੀਂ। ਬਾਹਰ ਜਾਂਦੇ ਨੇ, ਫੇਰ ਵੀ ਤੁਹਾਡੇ ਦੁੱਖਾਂ ਸੁੱਖਾਂ 'ਚ ਆਉਂਦੇ ਨੇ, ਫੇਰ ਵੀ ਤੁਹਾਡੇ ਹਰੇਕ ਪ੍ਰੋਗਰਾਮ ਤੇ ਆਉਂਦੇ ਨੇ। ਇਹ ਲੋਕ ਜਿੱਤ ਜਾਂਦੇ ਨੇ, ਫੇਰ ਨਹੀਂ
ਬਿਰਾਜਮਾਨ ਨੇ। ਸੋ ਮੈਂ ਸਤਿਕਾਰਯੋਗ ਜਿੰਨੇ ਪਿੰਡ ਆਏ ਨੇ, ਮੈਂ ਪਿੰਡਾਂ ਦਾ ਨਾਮ ਬੋਲੂੰਗਾ ਕਿਉਂਕਿ ਸਾਰੇ ਹੀ ਸਤਿਕਾਰਯੋਗ।
ਜੀ, ਗੁਰਵਿੰਦਰ ਸਿੰਘ ਜੀ, ਸਾਬਕਾ ਸਰਪੰਚ ਸਾਹਿਬ ਬਹਾਦਰ ਸਿੰਘ ਜੀ, ਜਗਜੀਤ ਸਿੰਘ ਜੀ, ਦਾਗ ਸਿੰਘ ਜੀ, ਆਕਾਸ਼ਦੀਪ ਜੀ, ਅੰਮ੍ਰਿਤਪਾਲ। ਅਕਾਲੀ ਦਲ ਦਾ ਗੜ੍ਹ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਹਰੇਕ ਮੋਰਚੇ 'ਚ ਇਸ
ਸਾਰੀਆਂ ਵੋਟਾਂ ਆਪਾਂ ਨੂੰ ਪਾਉਣੀਆਂ ਨੇ।
ਭਾਜੀ, ਨਾਲ ਆਇਓ, ਨਾਲ।
ਘਰ ਘਰ ਜਾ ਕੇ ਇੱਕ ਇੱਕ ਵੋਟ ਆਪ ਸੋ ਇੱਕ ਬਹੁਤ ਇੰਪੋਰਟੈਂਟ ਦਿਨ 1 ਤਰੀਕ ਦਾ।
ਸ਼ਰਮਾ ਜੀ, ਸਾਹਮਣੇ ਦੇਖੋ ਜੀ। ਭਾਈ, ਸਾਹਮਣੇ ਦੇਖੋ, ਸ਼ਰਮਾ ਜੀ, ਸਾਹਮਣੇ।
ਬੇਨਤੀ ਆ।
ਭਾਈ।
ਜਦ ਵੀ ਨੌ ਬੋਲੇ ਜਿਹੜੇ ਜੁਆਇਨ ਬੁਲਾ ਮੁੰਡੇ ਜਿਹੜੇ ਜਦ ਵੀ ਜੁਆਇਨ।
ਇਸ ਤੋਂ ਬਾਅਦ ਜਸਵਿੰਦਰ ਸਿੰਘ ਜੀ, ਜੋ ਕਾਂਗਰਸ ਪਾਰਟੀ ਤੋਂ ਸਾਡੇ ਵਿੱਚ ਸ਼ਾਮਲ ਹੋ ਰਹੇ ਨੇ।
ਭਾਈ, ਇਕੱਠੇ ਫੋਟੋ ਕਰਾ ਲਿਓ।
ਰੇਸ਼ਮ ਸਿੰਘ ਜੀ ਨੰਬਰਦਾਰ, ਪ੍ਰਦੀਪ ਸਿੰਘ ਜੀ, ਤੇ ਉਸ ਤੋਂ ਬਾਅਦ ਭਾਨ ਸਿੰਘ ਜੀ, ਭਾਨ ਸਿੰਘ ਜੀ ਆ ਜਾਓ।
ਆਜੋ। ਉਸ ਤੋਂ ਬਾਅਦ ਬਲਵਿੰਦਰ ਸਿੰਘ ਜੀ, ਲਖਵੀਰ ਸਿੰਘ ਜੀ ਕਾਲਾ, ਇਹ ਸਾਰੇ ਕਾਂਗਰਸ ਪਾਰਟੀ ਤੋਂ ਸ਼ਾਮਲ ਹੋਏ ਨੇ। ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਲਵਪ੍ਰੀਤ ਸਿੰਘ ਜੀ, ਮਨਪ੍ਰੀਤ ਸਿੰਘ ਜੀ, ਜਗਤਾਰ ਸਿੰਘ ਜੀ ਤਾਰੀ। ਸ਼ਰਮਾ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ।
ਐਨ ਕੇ ਸ਼ਰਮਾ ਜੀ, ਕਿਸ ਤਰ੍ਹਾਂ ਲੱਗ ਰਿਹਾ ਜਿਹੜਾ ਅੱਜ ਪ੍ਰਚਾਰ ਕਿਹੜੇ ਕਿਹੜੇ ਪਿੰਡਾਂ 'ਚ ਹੋ ਰਿਹਾ ਤੇ ਕਿੰਨਾ ਕੁ?
ਪਰਮਾਤਮਾ ਦੀ ਕਿਰਪਾ ਭਾਜੀ, ਲਾਲਕਾ ਸਾਹਿਬ ਨਾਲ ਨਾਭਾ ਹਲਕੇ 'ਚ ਆਇਆ ਔਰ ਤੁਸੀਂ ਦੇਖੋ ਇੱਧਰ ਨੂੰ ਕਰ, ਤੁਸੀਂ ਦੇਖੋ ਵੀ 47 ਡਿਗਰੀ ਟੈਂਪਰੇਚਰ 'ਚ ਹਜ਼ਾਰਾਂ ਦਾ ਇਕੱਠ, ਮਤਲਬ ਰੈਲੀਆਂ ਹੀ ਹੋ ਰਹੀਆਂ। ਇਹ ਪ੍ਰਮਾਤਮਾ ਦੀ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ। ਇਸ ਇਕੱਠ ਤੋਂ ਇਹ ਗੱਲ ਬਿਲਕੁਲ ਕਲੀਅਰ ਹੁੰਦੀ ਜਾ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਲੀਡ ਨਾਲ ਜਿੱਤ ਚੁੱਕਿਆ, ਬਸ ਐਲਾਨ ਹੋਣਾ ਬਾਕੀ ਹੈਗਾ।
ਐਨ ਕੇ ਸ਼ਰਮਾ ਜੀ, ਜਿਹੜੇ 19 ਪਿੰਡ ਜਿਹੜੇ ਨਾਭੇ ਦੇ ਇਹੋ ਜਿਹੇ ਰਹਿ ਗਏ ਜਿੱਥੇ ਰਾਸ਼ਨ ਵੰਡਿਆ ਨਹੀਂ ਗਿਆ ਪਿਛਲੀ ਸਰਕਾਰ ਤੋਂ, ਇਹ ਪਿਛਲੀ ਵਾਰ ਦੇ, ਕੀ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਜਿਹੜੇ ਲੋਕ ਰਾਸ਼ਨ ਤੋਂ ਵਾਂਝੇ ਰਹਿੰਦੇ ਨੇ?
ਕੋਈ ਨਹੀਂ, ਮੈਂ ਦਵਾਂਗਾ।
ਰਾਸ਼ਨ ਤੋਂ ਜਿਹੜੇ ਲੋਕ ਵਾਂਝੇ ਰਹਿੰਦੇ ਨੇ, ਕੀ ਲੱਗਦਾ ਤੁਸੀਂ ਆਵਾਜ਼ ਚੁੱਕੋਗੇ ਜਿਹੜੇ 19 ਪਿੰਡ ਪਿਛਲੀ ਵਾਰ
ਭਾਜੀ, ਇਹ ਨਾ ਰਿਵਾਜ ਹੋ ਗਿਆ, ਦੋ ਟਰਮਾਂ ਹੋ ਗਈਆਂ, ਰੱਜ ਕੇ ਝੂਠ ਬੋਲ ਕੇ ਸਰਕਾਰਾਂ ਬਣਾ ਲਈਆਂ। ਬਾਅਦ 'ਚ ਜਿਹੜੀਆਂ ਬਾਦਲ ਸਾਹਿਬ ਨੇ ਸਕੀਮਾਂ ਜਾਰੀ ਕਰੀਆਂ ਸੀ, ਉਹ ਸਕੀਮਾਂ ਬੰਦ ਕਰ ਦੀਆਂ ਸਾਰੀਆਂ ਹੀ। ਤੁਸੀਂ ਦੇਖੋ, ਕਦੇ ਤਾਂ ਕਹਿੰਦੇ ਤੇ ਘਿਓ ਚਾਹ ਚੀਨੀ ਦੇਵਾਂਗੇ, ਹਰ ਘਰ ਨੌਕਰੀ ਦੇਵਾਂਗੇ, ਕਾਂਗਰਸੀ ਕਹੇ ਕਰਾਂ ਦੇ। ਇਹ ਕਹਿੰਦੇ ਤੇ 1000 ਰੁਪਿਆ ਦੇਵਾਂਗੇ। ਦੇਣਾ ਤਾਂ ਕਿਆ, ਕੱਲੀ ਕਣਕ ਨਹੀਂ, ਜਿਹੜੀ ਕਣਕ ਆਪਾਂ 30 ਕਿਲੋ ਦਿੰਦੇ ਤੇ ਉਹ 5 ਕਿਲੋ ਤੇ ਆ ਗਈ।
ਉਹ ਵੀ ਨਹੀਂ ਆਈ ਕਈ।
ਉਹ ਵੀ ਨਹੀਂ, ਬਹੁਤ 30 19 ਪਿੰਡਾਂ 'ਚ ਉਹ ਵੀ ਨਹੀਂ ਮਿਲੀ ਕਿਸੇ ਗਰੀਬ ਨੂੰ। ਔਰ ਮੈਨੂੰ ਲੱਗਦਾ ਵੀ ਆ ਇਲੈਕਸ਼ਨਾਂ ਤੋਂ ਬਾਅਦ ਟੋਟਲੀ ਉਹ ਬੰਦ ਕਰ ਦੇਣਗੇ। ਸੋ ਅਜੇ ਤਾਂ ਇਲੈਕਸ਼ਨ ਆ, ਤੁਸੀਂ ਦੇਖੋ ਵੀ ਇਲੈਕਸ਼ਨਾਂ ਦੇ ਦਿਨਾਂ 'ਚ ਹੀ ਜੇ ਪੂਰੀ ਕਣਕ ਨਹੀਂ ਦੇ ਸਕ ਰਹੇ, ਇਲੈਕਸ਼ਨਾਂ ਤੋਂ ਬਾਅਦ ਇਹ ਕਿਆ ਕਰਨਗੇ?
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ ਮਹਾਰਾਣੀ ਪਰਨੀਤ ਕੌਰ ਦੇ।
ਇਹ ਸਾਡੀ ਅਚੀਵਮੈਂਟ ਆ ਜੀ, ਪਰਮਾਤਮਾ ਦੀ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ, ਲੀਡਰਾਂ ਨੇ ਇੰਨਾ ਜ਼ੋਰ ਲਾਇਆ, ਸਾਰੇ ਇੰਡੀਆ ਨੂੰ ਪਤਾ ਲੱਗ ਗਿਆ ਵੀ ਪਟਿਆਲੇ ਦੀ ਚੋਣ ਆ ਜਿਹੜੀ ਇੱਕ ਪਾਸੇ ਹੋ ਗਈ, ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਨਾਲ ਜਿੱਤ ਰਿਹਾ ਹੈਗਾ। ਸੋ ਤੁਸੀਂ ਦੇਖੋ ਵੀ ਪ੍ਰਧਾਨ ਮੰਤਰੀ ਨੂੰ ਬੁਲਾਉਣ ਵਾਸਤੇ ਜਿਹੜੇ ਕਹਿੰਦੇ ਤੇ ਵੀ ਇਸ ਹਲਕੇ 'ਚ ਮਹਾਰਾਜੇ ਚੋਣ ਲੜ ਰਹੇ ਆ, ਰਾਇਲ ਫੈਮਿਲੀ ਚੋਣ ਲੜ ਰਹੀ ਆ, ਮੈਨੂੰ ਕਹਿੰਦੇ ਤੇ ਤੇਰੀ ਔਕਾਤ ਕਿਆ ਆ ਉਹਨਾਂ ਦੇ ਸਾਹਮਣੇ, ਅੱਜ ਉਹਨਾਂ ਨੂੰ ਮਜਬੂਰ ਹੋ ਕੇ ਪ੍ਰਧਾਨ ਮੰਤਰੀ ਜੀ ਨੂੰ ਬੁਲਾਉਣਾ ਪਿਆ।
ਬਸ ਬਸ। ਸੋ ਬਹੁਤ ਵਧੀਆ ਰਿਸਪਾਂਸ ਮਿਲਦੇ ਆ। ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਲੋਕ ਆਪਣੇ ਆਪ ਯਕੀਨੀ ਬਣਾ ਰਹੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਯਾਦ ਕਰ ਰਹੇ ਨੇ। ਸਾਡੇ ਇੱਥੇ ਵੱਡੀ ਗਿਣਤੀ 'ਚ ਕਾਂਗਰਸ ਪਾਰਟੀ ਨੂੰ ਛੱਡ ਕੇ ਆਏ ਨੇ, ਹੋਰਾਂ ਪਾਰਟੀਆਂ ਨੂੰ ਛੱਡ ਕੇ ਲੋਕ ਸ਼੍ਰੋਮਣੀ ਅਕਾਲੀ ਦਲ ਵਿੱਚ ਆ ਰਹੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿਕਾਸ ਨੂੰ ਲੋਕ ਯਾਦ ਕਰਕੇ ਆਪ ਮੁਹਾਰੇ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ 'ਚ ਆ ਰਹੇ ਨੇ।